ਭਾਈ ਮਹਿੰਦਰ ਸਿੰਘ ਜੀ ਘੋੜੀਆਂ ਵਾਲੇ, ਉਹਨਾਂ ਦਾ ਸਮੁੱਚਾ ਪਰਿਵਾਰ, ਜੋ ਸਾਡੇ ਭੈਣ ਜੀ ਰੋਜ਼, ਮੇਰੀ ਭੈਣ ਆਪਣੀ ਗੁਰੂ ਦੇ ਚਰਨਾਂ ਵਿੱਚ ਰੋਜ਼ਾਨਾ ਦੁੱਧ ਦੀ ਸੇਵਾ ਤਕਰੀਬਨ ਰੋਜ਼ ਤੋਂ ਕਈ ਦਿਨਾਂ ਤੋਂ ਲੈ ਕੇ ਜਦੋਂ ਤੋਂ ਸਾਹਿਬਜ਼ਾਦਿਆਂ ਦੇ ਪਵਿੱਤਰ ਦਿਹਾੜੇ ਚੱਲ ਰਹੇ ਨੇ ਉਦੋਂ ਤੋਂ ਲੈ ਕੇ ਇਸ ਪਾਵਨ ਪਵਿੱਤਰ ਸਥਾਨ ਦੀ ਹਾਜ਼ਰੀ, ਦੁੱਧ ਦੀ ਜਾਂ ਹੋਰ ਵੀ ਬੇਅੰਤ ਸੇਵਾਵਾਂ ਗੁਰੂ ਘਰ ਦੇ ਵਿੱਚ ਸਾਡੀ ਭੈਣ ਨਿਭਾ ਰਹੀ ਹੈ। ਇਸ ਕਰਕੇ ਮਹਾਰਾਜ ਕਿਰਪਾ ਕਰੇ, ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰੇ। ਅੱਜ ਆਉਣਾ ਕਲਗੀਆਂ ਵਾਲੇ ਨੇ, ਅੱਜ ਆਉਣਾ ਬਾਜਾਂ ਵਾਲੇ ਨੇ, ਅੱਜ ਆਉਣਾ ਬਾਜਾਂ ਵਾਲੇ ਨੇ, ਆਉਣਾ ਕਲਗੀਆਂ ਵਾਲੇ ਨੇ, ਅੱਜ ਆਉਣਾ ਬਾਜਾਂ ਵਾਲੇ ਨੇ, ਅੱਜ ਆਉਣਾ ਬਾਜਾਂ ਵਾਲੇ ਨੇ। ਸਭ ਸੰਗਤ ਖੜੀ ਉਡੀਕੇ ਜੀ, ਆਉਣਾ ਬਾਜਾਂ ਵਾਲੇ ਨੇ, ਅੱਜ ਆਉਣਾ ਬਾਜਾਂ ਵਾਲੇ ਨੇ। ਇਹਦੇ ਵਿੱਚ ਰੱਖ ਦੇ। ਦੇਖਿਓ ਭੈਣੇ, ਸਭ ਸੰਗਤ ਖੜੀ ਉਡੀਕੇ, ਆਉਣਾ ਬਾਜਾਂ ਵਾਲੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਪਵਿੱਤਰ ਆਗਮਨ ਪੁਰਬ ਹੈ। ਉੱਥੇ ਅੱਜ ਤਕਰੀਬਨ ਜਿਹੜਾ ਨਾ ਸੋਲਾਂ ਸਤਾਰਾਂ ਉਹ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੇ ਪਿਆਰ ਵਿੱਚ ਆ ਕੇ, ਪਿੱਛੇ ਫਿਰ ਤੁਸੀਂ ਸਾਰਾ ਇਤਿਹਾਸ ਸੁਣਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਦੇ ਪਾਵਨ ਪਵਿੱਤਰ ਜੰਗਲਾਂ ਵਿੱਚ ਪਹੁੰਚ ਗਿਆ ਦਿਨਾਂ ਦੇ ਵਿੱਚ। ਸੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ ਤੇ ਉੱਥੇ ਫਿਰ ਪਿਆਰ ਵਿੱਚ ਆ ਕੇ ਰੱਬ ਦੇ ਫਕੀਰ ਸਮਝਾਉਣਾ ਕਰਦੇ ਨੇ ਜੀ, ਮਾਹੀ ਤਾਂ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਪੈ ਗਿਆ, ਸਾਰਾ ਪਰਿਵਾਰ ਵਾਰ ਕੇ।
ਸਰਾਣਾ ਲਾ ਕੇ ਪੈ ਗਿਆ ਸਾਰਾ ਪਰਿਵਾਰ ਵਾਰ ਕੇ।
ਪਿੱਛੇ ਪਿੱਛੇ ਵੀ ਵਗਦਾ।
ਸਰਾਣਾ ਲਾ ਕੇ ਬਹਿ ਗਿਆ ਸਾਰਾ ਪਰਿਵਾਰ ਵਾਰ ਕੇ।
ਮਾਹੀ ਟਿੰਡ ਦਾ ਸਰਾਣਾ ਲਾ ਕੇ ਪੈ ਗਿਆ, ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ।
ਸਰਾਣਾ ਲਾ ਕੇ ਬਹਿ ਗਿਆ ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਬਹਿ ਗਿਆ ਸਾਰਾ ਪਰਿਵਾਰ ਵਾਰ ਕੇ। ਟਿੰਡ ਦਾ ਸਰਾਣਾ ਲਾ ਕੇ ਬਹਿ ਗਿਆ ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਬਹਿ ਗਿਆ ਸਾਰਾ ਪਰਿਵਾਰ ਵਾਰ ਕੇ।
ਪਿਆਰੇ ਜੀ, ਸਾਰਾ ਪਰਿਵਾਰ ਵਾਰ ਕੇ ਸੰਗ ਤੇ, ਸਾਰਾ ਪਰਿਵਾਰ ਵਾਰ ਕੇ।
ਸਾਰਾ ਪਰਿਵਾਰ ਵਾਰ ਕੇ ਅੰਗ ਤੇ, ਸਾਰਾ ਪਰਿਵਾਰ ਵਾਰ ਕੇ। ਪਿਆਰੇ ਜੀ, ਸਾਰਾ ਪਰਿਵਾਰ ਵਾਰ ਕੇ ਸੰਗ ਤੇ, ਸਾਰਾ ਪਰਿਵਾਰ ਵਾਰ ਕੇ।
ਜੀ ਮਾਹੀ ਟਿੰਡ ਦਾ ਸਰਾਣਾ ਲਾ ਕੇ ਪੈ ਗਿਆ ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ।
ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਓ ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ।
ਧੰਨ ਉਹ ਕਲਗੀਆਂ ਵਾਲਾ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਪੋਹ ਦੇ ਮਹੀਨੇ ਦੇ ਵਿੱਚ ਹੀ ਆਗਮਨ ਪੁਰਬ ਹੈ ਅਤੇ ਪੋਹ ਦੇ ਮਹੀਨੇ ਵਿੱਚ ਹੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਦਿਹਾੜਾ ਹੈ। ਪਰ ਇਹ ਦਿਨ ਨਹੀਂ ਭੁੱਲਦੇ ਕਦੇ ਵੀ ਖਾਲਸੇ ਨੂੰ। ਪੋਹ ਦੇ ਦਿਨ ਚੱਲ ਰਹੇ ਨੇ। ਇਹਨਾਂ ਦਿਨਾਂ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਭਾਈ ਨਗਾਈਏ ਦੇ ਪਿੰਡ ਨਾਨਕੇ ਮੂਲੋਵਾਲ ਪਿੰਡ ਦੇ ਵਿੱਚ ਮਹਾਰਾਜ ਇਹ ਦੋ ਦਿਨ ਬੈਠੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਨਗਾਈਏ ਨੇ ਘੋੜੀ ਭੇਟ ਕੀਤੀ।
ਸੱਚੇ ਪਾਤਸ਼ਾਹ ਨੂੰ ਆ ਕੇ ਜਦੋਂ ਆਲਮਗੀਰ ਘੋੜੀ ਭੇਟ ਕੀਤੀ ਹੈ ਤੇ ਭਾਈ ਨਿਗਾਹੀਏ ਨੇ ਨਾ ਜਿਹੜਾ ਨਾ ਆ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿਹਾ, ਪਾਤਸ਼ਾਹ ਜਦੋਂ ਮੈਂ ਤੁਹਾਨੂੰ ਘੋੜੀ ਭੇਟ ਕੀਤੀ ਉਦੋਂ ਬਾਅਦ ਮੁਗਲਾਂ ਨੇ ਮੇਰਾ ਸਾਰਾ ਪਰਿਵਾਰ ਮਾਰ ਦਿੱਤਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਨਿਗਾਹੀਆ ਜੇ ਤੇਰਾ ਪਰਿਵਾਰ ਮੁਗਲਾਂ ਨੇ ਮਾਰ ਦਿੱਤਾ ਫਿਰ ਮੈਂ ਕਿਹੜਾ ਆਪਣਾ ਨਾਲ ਰੱਖੀ ਬੈਠੇ, ਦੇਖ ਮੈਂ ਵੀ ਆਪਣਾ ਪਰਿਵਾਰ ਸਾਰਾ ਵਾਰ ਦਿੱਤਾ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇੱਥੇ ਭਾਈ ਨਿਗਾਹੀਏ ਨੂੰ ਬੜੇ ਰੱਜ ਰੱਜ ਕੇ ਵਰ ਦਿੱਤੇ। ਜਿੱਥੇ ਭਾਈ ਨਿਗਾਹੀਆ ਲੋਕ ਮੈਨੂੰ ਯਾਦ ਕਰਿਆ ਕਰਨਗੇ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਵੀ ਲੋਕ ਯਾਦ ਕਰਿਆ ਕਰਨਗੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸਤਿਗੁਰ ਨੇ ਚਲੋ ਕਿਰਪਾ ਕੀਤੀ ਹੈ। ਅੱਜ ਪਹਿਲੇ ਦਿਨ ਦੀ ਪ੍ਰਭਾਤ ਫੇਰੀ ਗੁਰਮੁਖ ਪਿਆਰੇ ਭਾਈ ਮਹਿੰਦਰ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਸੰਗਤ ਨੇ ਚਰਨ ਪਾਏ। ਸੰਗਤ ਵੱਡੀ ਹੈ, ਗੁਰੂ ਵੱਡਾ ਸਾਡਾ, ਗੁਰੂ ਕੀ ਸੰਗਤ ਵੱਡੀ ਹੈ। ਅਸੀਂ ਤੁਹਾਡੇ ਸੇਵਾਦਾਰ ਹਾਂ, ਤੁਹਾਡੇ ਧੀ ਪੁੱਤਰ ਹਾਂ, ਤੁਹਾਡੇ ਭੈਣ ਭਰਾ ਹਾਂ, ਪਰ ਆਪਾਂ ਸਾਰੇ ਮਿਲ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਉਸ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਜੋ ਆ ਫੋਟੋ ਸਰੂਪ ਪਿਆ ਹੈ, ਇਹਨੂੰ ਵੇਖ ਕੇ ਸਾਰੇ ਯਾਦ ਕਰਿਓ। ਨਾਲੇ ਇੱਕ ਧਾਰਨਾ ਪੜ੍ਹ ਕੇ ਫਿਰ ਸਮਾਪਤੀ ਕਰੀਏ, ਫਿਰ ਆਪਾਂ ਚਾਹ ਪਾਣੀ ਛਕ ਕੇ ਅੱਗੇ ਚਾਲੇ ਪਾਉਣੇ ਨੇ। ਤੇ ਇਸੇ ਤਰ੍ਹਾਂ ਜੋ ਦੋ ਤਰੀਕ ਦੀ ਪ੍ਰਭਾਤ ਫੇਰੀ ਹੈ ਭਾਈ ਦਾਰਾ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ, ਚਾਰ ਤਰੀਕ ਦੀ ਜੋ ਪ੍ਰਭਾਤ, ਤਿੰਨ ਤਰੀਕ ਦੀ ਵਾਹਿਗੁਰੂ ਉਹ ਉੱਧਰਲੇ ਪਾਸੇ ਬੱਸ ਅੱਡੇ ਦੇ ਕੋਲੇ ਸਾਡਾ ਹੀ ਪਰਿਵਾਰ ਹੈ, ਉੱਥੇ ਜਾ ਕੇ ਆਪਾਂ ਹਾਜ਼ਰੀ ਭਰਨੀ ਹੈ। ਚਾਰ ਤਰੀਕ ਦੀ ਉੱਧਰ ਨਾਨਕਸਰ ਗੁਰਦੁਆਰੇ, ਪੰਜ ਤਰੀਕ ਦੀ ਪਹਿਲਾਂ ਇੱਧਰਲੇ ਪਾਸੇ ਪ੍ਰਭਾਤ ਫੇਰੀ ਆਊਗੀ, ਸਾਡੀ ਭੈਣ ਇੱਥੇ ਬੈਠੀ ਹੋਣੀ ਹੈ, ਕਿਉਂਕਿ ਸਾਰੇ ਜਿਤਨੇ ਵੀ ਗਲੀ ਦੇ ਵਿੱਚ ਘਰ ਨੇ ਸਾਰੇ ਡਾਲੀ ਪਾਉਂਦੇ ਨੇ। ਤੁਹਾਡੀ ਕਿਰਪਾ ਦਾ ਸਦਕਾ ਅਸੀਂ ਉਹਦੇ ਤੋਂ ਅਰਜ਼ ਕਰਦੇ ਹਾਂ ਭਾਈ, ਅਸੀਂ ਸੰਗਤ ਦੇ ਆਸਰੇ ਬੈਠੇ ਹਾਂ ਜਾਂ ਗੁਰੂ ਦੇ ਆਸਰੇ ਬੈਠੇ ਹਾਂ, ਅਸੀਂ ਤੁਹਾਡਾ ਪਰਿਵਾਰ ਹੈ ਸਾਰਿਆਂ ਦਾ ਇੱਕ। ਇਸੇ ਤਰ੍ਹਾਂ ਬਹੁਤ ਸੰਗਤਾਂ ਇਸ ਗਲੀ ਵਿੱਚੋਂ ਦੁੱਧ ਪਾਣੀ ਪ੍ਰਸ਼ਾਦਾ ਪਾਣੀ ਸੁਬਾਹ ਸ਼ਾਮ ਬੱਚੇ ਦੋ ਟਾਈਮ ਡਾਲੀ ਲੈਣ ਆਉਂਦੇ ਨੇ। ਬਹੁਤ ਪਿਆਰ ਵਿੱਚ ਸਾਡੀਆਂ ਭੈਣਾਂ ਸਾਡੀਆਂ ਮਾਵਾਂ ਆਪਣੇ ਬੱਚੇ ਸਮਝ ਕੇ ਵੀ ਇਹ ਸਾਡੇ ਬੱਚੇ ਨੇ, ਇਸ ਕਰਕੇ ਡਾਲੀ ਪਾਉਂਦੇ ਨੇ। ਬਹੁਤ ਵੱਡਾ ਉੱਦਮ ਉਪਰਾਲਾ ਤੁਹਾਡਾ ਭਾਈ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜੋ ਵੀ ਸੰਗਤਾਂ ਡਾਲੀ ਦੀ ਸੇਵਾ ਕਰਦੀਆਂ ਨੇ, ਪ੍ਰਸ਼ਾਦੇ ਦੀ, ਦੁੱਧ ਦੀ ਸੇਵਾ ਕਰਦੇ, ਭਾਈ ਮਹਿੰਦਰ ਸਿੰਘ ਦਾ ਪਰਿਵਾਰ ਤਕਰੀਬਨ ਦੋ ਟਾਈਮ ਨਾਲੇ ਨਾਲ ਲੱਸੀ ਦਾ ਡੋਲੂ ਭਰ ਕੇ ਵੀ ਸਾਨੂੰ ਉੱਥੇ, ਕਿਉਂਕਿ ਮੈਂ ਸ਼ੂਗਰ ਦਾ ਮਰੀਜ਼ ਹੈ, ਭੈਣ ਨੂੰ ਪਤਾ ਲੱਗਿਆ ਜਦੋਂ ਫਿਰ ਦੋ ਪ੍ਰਸ਼ਾਦੇ, ਤਿੰਨ ਪ੍ਰਸ਼ਾਦੇ, ਚਾਰ ਪ੍ਰਸ਼ਾਦੇ ਬਣਾ ਕੇ ਅਲੱਗ ਲਹਿਦਾ ਤੋਂ। ਇਸ ਕਰਕੇ ਮੇਰਾ ਮੇਰੇ ਕੋਲ ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਦਾ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਆਹ ਫੋਟੋ ਸਰੂਪ ਰੱਖਣ ਦਾ ਕੀ ਭਾਵ ਹੈ, ਆਓ ਪਿਆਰ ਦੇ ਵਿੱਚ ਬੋਲਿਓ। ਇਸ ਇਹੀ ਧਾਰਨਾ ਫਿਰ ਜਿਹੜਾ ਸ਼ਲੋਕ ਪੜ੍ਹ ਕੇ ਅਰਦਾਸ ਬੇਨਤੀ ਕਰੀਏ। ਧੰਨਵਾਦ ਸੰਗਤਾਂ ਦਾ ਜਿਹੜੀ ਅੰਮ੍ਰਿਤ ਵੇਲੇ ਤੋਂ ਲੈ ਕੇ ਭਾਈ ਮੱਖਣ ਸਿੰਘ ਜੀ, ਭਾਈ ਬਲਵੀਰ ਸਿੰਘ ਜੀ, ਸਤਿਕਾਰਯੋਗ ਮੇਰਾ ਵੱਡਾ ਵੀਰ ਭਾਈ ਗੁਰਚਰਨ ਸਿੰਘ ਜੀ, ਹੋਰ ਵੀ ਬਾਬਾ ਦਲਜੀਤ ਸਿੰਘ ਜੀ, ਬਹੁਤ ਪਿਆਰ ਦੇ ਵਿੱਚ ਸਭ ਸੰਗਤਾਂ ਗੁਰਦੁਆਰਾ ਸਾਹਿਬ ਤੋਂ ਸਾਡੀਆਂ ਭੈਣਾਂ ਮਾਵਾਂ ਚੱਲੀਆਂ ਨੇ। ਭਾਈ ਬਲਵੀਰ ਸਿੰਘ ਜੀ ਦਾ ਪਰਿਵਾਰ ਚੱਲਿਆ, ਭਾਈ ਸ਼ਨੀ ਸਿੰਘ ਜੀ ਉਹ ਸਾਡੀ ਭੈਣ, ਉਹ ਵੀ ਅੰਮ੍ਰਿਤ ਵੇਲੇ ਬੱਚਿਆਂ ਸਮੇਤ ਗੁਰੂ ਘਰ ਦੇ ਵਿੱਚ ਪਹੁੰਚ ਗਏ। ਹਾਂ, ਮੈਂ ਅਰਜ਼ ਕਰਦਾ ਫੋਟੋ ਦਾ ਭਾਵ ਕੀ ਹੈ ਰੱਖਣ ਦਾ, ਸੁਣਿਓ ਨਾਲੇ ਬੋਲਿਓ ਉੱਚੀ ਗੱਜ ਕੇ। ਉਹ ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ,
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਉਹ ਹੋਵੇ ਤਸਵੀਰ ਸਾਹਮਣੇ, ਹੋਵੇ ਤਸਵੀਰ ਸਾਹਮਣੇ, ਹੋਵੇ ਤਸਵੀਰ ਸਾਹਮਣੇ, ਹੋਵੇ ਤਸਵੀਰ ਸਾਹਮਣੇ।
ਹੋਵੇ ਤਸਵੀਰ ਸਾਹਮਣੇ, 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 ਹੋਵੇ ਤਸਵੀਰ ਸਾਹਮਣੇ।
ਆ ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਸਤਿਗੁਰ ਨੇ ਕਿਰਪਾ ਕੀਤੀ ਹੈ, ਜਿੱਥੇ ਸੰਗਤ ਦਾ ਧੰਨਵਾਦ, ਉੱਥੇ ਸਾਡੇ ਭਾਈ ਫਕੀਰ ਸਿੰਘ ਜੀ ਉਹ ਤਾਂ ਨਹੀਂ ਪਹੁੰਚੇ ਇੱਕ ਦੋ ਦਿਨ, ਉਹਨਾਂ ਨੂੰ ਚਲੋ ਜ਼ਰੂਰੀ ਕੰਮ ਹੈ। ਇਸ ਗੱਡੀ ਦੀ ਸੇਵਾ ਭਾਈ ਮਹਿੰਦਰ ਸਿੰਘ ਜੀ, ਸਾਡਾ ਜੋ ਆਪਣਾ ਪਰਿਵਾਰ ਹੈ, ਉਹ ਸੇਵਾ ਨਿਭਾ ਰਹੇ ਨੇ। ਕਿਉਂਕਿ ਜਦੋਂ ਆਪਾਂ ਮੋਟਰਸਾਈਕਲ ਜਾਂ ਕਿਸੇ ਦੀ ਗੱਡੀ ਮੰਗ ਕੇ ਲੈ ਕੇ ਜਾਈਏ ਨਾ, ਉਹਦਾ ਛੇਤੀ ਛੇਤੀ ਹਿਸਾਬ ਜਿਹੜਾ ਘੱਟ ਆਉਂਦਾ ਹੈ। ਇਸ ਕਰਕੇ ਫਿਰ ਵੀ ਭਾਈ ਮਹਿੰਦਰ ਸਿੰਘ ਇਸ ਗੱਡੀ ਨੂੰ, ਬਾਬਾ ਜੀ ਦੀ ਪਾਲਕੀ ਨੂੰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਬੇੜੇ ਨੂੰ ਆਪ ਚਲਾ ਕੇ ਲੈ ਕੇ ਆਏ ਨੇ। ਚਲੋ ਇਹਨਾਂ ਦੀ ਵੀ ਹਾਜ਼ਰੀ ਪ੍ਰਵਾਨ ਕਰੇ ਮੇਰੇ ਮਾਲਕ, ਸਭ ਦੀ, ਸਾਰੇ ਪ੍ਰਬੰਧਕਾਂ ਦੀ, ਸਾਰੀਆਂ ਸੰਗਤਾਂ ਦੀ। ਸਭ ਤੋਂ ਵੱਧ ਧੰਨਵਾਦ ਮੇਰੀਆਂ ਭੈਣਾਂ ਦਾ, ਛੋਟੇ ਬੱਚਿਆਂ ਦਾ, ਜਿਹੜੇ ਆ ਠੰਡ ਦੇ ਦਿਨਾਂ ਵਿੱਚ ਨਹੀਂ ਇਸ ਵੇਲੇ ਤਾਂ ਰਜਾਈ ਚੋਂ ਨਿਕਲਣਾ ਔਖਾ ਹੈ। ਦੇਖੋ ਕਿੰਨੀ ਠੰਡ, ਦੇਖੋ ਇੱਕੇ ਜ਼ੋਰਾਂ ਤੇ ਪੈ ਰਹੀ ਹੈ।
ਤੇ ਪੋਹ ਤੇ ਮਾਘ ਦੀ ਠੰਡ ਤਾਂ ਬਜ਼ੁਰਗਾਂ ਨੂੰ ਪਤਾ, ਸਾਰਿਆਂ ਨੂੰ ਮੰਨੀ ਹੋਈ ਹੈ। ਇਸ ਕਰਕੇ ਪੋਹ ਦੇ ਮਹੀਨੇ ਦੇ ਵਿੱਚ ਇਹ ਵੀ ਇੱਕ ਪਰਚਾ ਹੈ। ਇਸ ਕਰਕੇ ਅੱਜ ਪਹਿਲੇ ਦਿਨ ਇੱਧਰ ਆਏ ਆ ਭਾਈ। ਹੁਣ ਉਧਰਲੇ ਪਾਸੇ ਜਿੰਨੀਆਂ ਵੀ ਪ੍ਰਭਾਤ ਫੇਰੀਆਂ, ਸੰਗਤ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਤੁਸੀਂ ਪੰਜੇ ਛੇ ਦਿਨ ਹਾਜ਼ਰੀਆਂ ਭਰਨੀਆਂ, ਆਪਣਾ ਕੰਮ ਜਾਣਦੇ, ਸਾਡਾ ਕੰਮ ਨਹੀਂ ਹੈ, ਸਾਡਾ ਕੰਮ ਨਹੀਂ, ਤੁਹਾਡਾ ਆਪਣਾ ਕੰਮ ਹੈ। ਤੁਸੀਂ ਆਪਣੀ ਡਿਊਟੀ ਨਿਭਾਉਂਦੇ ਆ, ਜ਼ਰੂਰ ਹਾਜ਼ਰੀ ਭਰ ਕੇ ਜੀਵਨ ਸਫਲ ਬਣਾਉਣਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਮਾਤ ਦਾਈ ਦਾਇਆ ਵੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਜੀ ਵਾਚੈ ਧਰਮ ਦੂਰ।
ਜਾਨੀ ਆਪੋ ਆਪਣੀ ਕੇ ਨੇੜੇ ਤੇ ਦੂਰ।
ਆਜਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਆਜਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ।
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ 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 ਜੀ। ਤੀਨੇ ਤਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੈ। ਜਾ ਕੀ ਪ੍ਰਭ ਅੱਗੇ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਬਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰੁਣਾ ਦੇਵ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਸੱਚੇ ਪਾਤਸ਼ਾਹ ਆਪ ਜੀ ਦੇ ਪਾਵਨ ਪਵਿੱਤਰ ਆਗਮਨ ਪੁਰਬ ਨੂੰ ਮੁੱਖ ਰੱਖ ਕੇ ਅੱਜ ਨਵੇਂ ਸਾਲ ਦੋ ਹਜ਼ਾਰ ਪੱਚੀ ਨੂੰ ਮੁੱਖ ਰੱਖਦਿਆਂ ਇੱਕ ਜਨਵਰੀ ਸੱਚੇ ਪਾਤਸ਼ਾਹ ਜੀ ਦੇ ਮਹਾਨ ਚਰਨਾਂ ਕਮਲਾਂ ਅੰਦਰ ਅਰਦਾਸ ਜੋਦਰੀ ਬੇਨਤੀ ਹੈ। ਭਾਈ ਮਹਿੰਦਰ ਸਿੰਘ ਜੀ ਘੋੜੀਆਂ ਵਾਲੇ, ਸਮੁੱਚਾ ਪਰਿਵਾਰ, ਸਾਡੇ ਭੈਣ ਜੀ ਰਲ ਮਿਲ ਕੇ ਸੰਗਤ ਦੇ ਮੁਬਾਰਕ ਚਰਨ ਪਾਏ ਨੇ। ਪਹਿਲੀ ਪ੍ਰਭਾਤ ਫੇਰੀ ਅੱਜ ਉਹਨਾਂ ਦੇ ਗ੍ਰਹਿ ਵਿਖੇ ਸੰਗਤਾਂ ਸਮੇਤ ਪਹੁੰਚੀ ਹੈ। ਸੱਚੇ ਪਾਤਸ਼ਾਹ ਬਾਣੀ ਪੜ੍ਹਦਿਆਂ ਕੋਲੋਂ, ਸੇਵਾਦਾਰਾਂ ਕੋਲੋਂ, ਸੇਵਾ ਕਰਦਿਆਂ ਕੋਲੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸੇਵਕ ਸਮਝ ਕੇ ਮਾਫ ਕਰ ਲੈਣਾ। ਕਿਰਪਾ ਕਰੋ ਸੱਚੇ ਪਾਤਸ਼ਾਹ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰੋ। ਭਾਈ ਮਹਿੰਦਰ ਸਿੰਘ ਜੀ ਦੇ ਪਰਿਵਾਰ ਦੀਆਂ ਮਨੋਕਾਮਨਾ ਪੂਰੀਆਂ ਕਰੋ, ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੋ, ਅੰਨ ਧਨ ਦੇ ਵਾਧੇ ਕਰੋ। ਗੁਰੂ ਘਰ ਵਾਸਤੇ ਬੇਅੰਤ ਸੇਵਾਵਾਂ ਸਾਡੀ ਭੈਣ ਵੱਲੋਂ ਹੋਈਆਂ ਨੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਆਪ ਅੰਗ ਸੰਗ ਹੋ ਕੇ ਸਹਾਈ ਹੋਣਾ, ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਕਰਨੀਆਂ ਭਾਈ ਮਹਿੰਦਰ ਸਿੰਘ ਜੀ ਦੇ ਪਰਿਵਾਰ ਦੀਆਂ। ਸਰਬੱਤ ਸੰਗਤਾਂ ਨੇ ਮੁਬਾਰਕ ਚਰਨ ਪਾਏ। ਸੱਚੇ ਪਾਤਸ਼ਾਹ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਮੁੱਚੇ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਹਾਜ਼ਰ ਹੈ। ਭੋਗ ਲੱਗੇ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ। ਚਾਹ ਦਾ ਲੰਗਰ ਤਿਆਰ ਹੈ। ਸੱਚੇ ਪਾਤਸ਼ਾਹ ਨਾਨਾ ਪ੍ਰਕਾਰ ਦੇ ਪਦਾਰਥ ਸੰਗਤ ਵਾਸਤੇ ਬਣਾਏ ਨੇ, ਕਿਰਪਾ ਕਰਨੀ ਸੱਚੇ ਪਾਤਸ਼ਾਹ। ਪਰਿਵਾਰ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਆਧੀਆਂ ਵਿਆਧੀਆਂ ਉਪਾਧੀਆਂ ਦਾ ਨਾਸ਼ ਕਰਨਾ, ਸਤ ਧਰਮ ਦਾ ਪ੍ਰਕਾਸ਼ ਕਰਨਾ। ਸੱਚੇ ਪਾਤਸ਼ਾਹ ਭਾਈ ਮਹਿੰਦਰ ਸਿੰਘ ਜੀ ਦਾ ਪੋਤਰਾ ਕਾਕਾ ਪ੍ਰਭਦੀਪ ਸਿੰਘ ਦੇ ਜਨਮ ਨੂੰ ਮੁੱਖ ਰੱਖਦਿਆਂ ਸੱਚੇ ਪਾਤਸ਼ਾਹ ਕੱਲ੍ਹ ਭਾਵੇਂ ਜਨਮ ਦਿਨ ਸੀ, ਅੱਜ ਸੰਗਤਾਂ ਨੇ ਅਰਦਾਸ ਬੇਨਤੀ ਕਰੀ ਹੈ, ਉਸ ਬੱਚੇ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਲੰਬੀ ਆਰਜਾ, ਮਾਤਾ ਪਿਤਾ ਦਾ ਆਗਿਆਕਾਰ ਕਰਨਾ, ਵਿੱਦਿਆ ਦੀ ਦਾਤ, ਕਲਯੁਗ ਦੇ ਤੱਤੇ ਝੋਲਿਆਂ ਤੋਂ ਬਚਾ ਕੇ ਸੱਚੇ ਪਾਤਸ਼ਾਹ ਆਪ ਨੇ ਸੁਮੱਤ ਬਖਸ਼ਿਸ਼ ਕਰਨੀ। ਰਹਿੰਦੇ ਦਿਨ ਇਸੇ ਤਰ੍ਹਾਂ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਆਪਣੇ ਦਰ ਘਰ ਦੀ ਸੇਵਾ ਲੈ ਲੈਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾਓ ਭਾਈ ਸਾਰੀਆਂ ਸੰਗਤਾਂ, ਸੱਜਣ ਦੀ ਕਿਰਪਾਲਤਾ ਕਰੋ। ਦੇਗ ਵਰਤਾ ਦਿਓ ਪਹਿਲਾਂ, ਦੇਗ ਦੇ ਨਾਲ ਹੀ ਫਿਰ ਹੈ ਹੈ ਹਾਂ ਲਾ ਦਿਓ ਬਸ ਬੰਦ।